ਜੰਡਿਆਲਾ ਗੁਰੂ ਨੇੜੇ ਪਿੰਡ ਗੁੰਨੇਵਾਲ ਵਿਖੇ ਬੀਤੀ ਰਾਤ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰ ਦੇ ਘਰ ਬਾਹਰ ਗੇਟ ਤੇ ਗੋਲੀਆਂ ਚਲਾਈਆਂ ਅਤੇ ਫਰਾਰ ਹੋ ਗਏ। ਇਸ ਘਟਨਾ ਸੰਬੰਧੀ ਆਪ ਵਲੰਟੀਅਰ ਹਰਪ੍ਰੀਤ ਸਿੰਘ ਹੈਪੀ ਅਤੇ ਉਹਨਾਂ ਦੇ ਗਵਾਂਢੀ ਬਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਅਤੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਜਾਂਚ ਅਧਿਕਾਰੀ ਤਰਸੇਮ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਰਾਤ 12:10 ਤੇ ਮੇਰੇ ਨਾ ਸੀਸੀਟੀ ਕੈਮਰੇ ਲੱਗੇ ਆ ਤੇ ਉਹਨਾਂ ਦੇ ਵਿੱਚ ਦੋ ਮੁੰਡੇ ਆਏ ਆ ਅਣਪਛਾਤੇ। ਇੱਕ ਮੋਟਰਸਾਈਕਲ ਦੇ ਪਿੱਛੇ ਰਿਹਾ ਵਾ, ਉਹ ਗਲੀ ਜਿੱਥੋਂ ਸਾਡੀ ਸਟਾਰਟ ਹੁੰਦੀ ਆ, ਤੇ ਦੂਜੇ ਨੇ ਚਿੱਟੇ ਰੰਗ ਦੀ ਕੈਪ ਪਾਈ ਆ, ਨਾਈਕੀ ਵਾਲੀ ਟੀ-ਸ਼ਰਟ ਸੀ ਚਿੱਟੀ ਤੇ ਲਾਲ, ਤੇ ਉਹ ਤੁਰ ਕੇ ਆਇਆ ਤੇ ਰੁਮਾਲ ਨਾਲ ਮੂੰਹ ਬੰਨਿਆ ਉਹਨੇ ਕਾਲੇ ਰੁਮਾਲ ਨਾਲ। ਤੇ ਜਿੱਦਾਂ ਨਾ ਉਹਨੂੰ ਸਾਰਾ ਪਿੰਡ ਦਾ ਸਾਡੇ ਦਾ ਭੇਤ ਹੁੰਦਾ ਵਾ, ਕੈਮਰਿਆਂ ਦਾ ਵੀ ਉਹਨੂੰ ਪਤਾ ਸੀ, ਉਹਨੇ ਤਾਂ ਸਿਰ ਚੁੱਕ ਕੇ ਨਹੀਂ ਵੇਖਿਆ, ਨੀਵੇਂ ਹੋ ਕੇ ਆ ਕੇ ਸਾਈਡ ਤੋਂ ਦੋ ਫਾਇਰ ਕੱਢੇ ਆ ਗੇਟ 'ਚ ਮਾਰ ਕੇ, ਤੇ ਉਸੇ ਟਾਈਮ ਜਦੋਂ ਖੜਾਕ ਆਇਆ ਤੇ ਬਾਹਰ ਅਸੀਂ ਭੱਜੇ ਆ ਤੇ ਉਹ ਭੱਜ ਗਿਆ। ਤੇ ਵੀਡੀਓ ਦੀ ਫੁਟੇਜ ਜਿਹੜੀ ਮੈਂ ਉਦੋਂ ਕੱਢ ਲਈ ਆ ਤੇ ਉਹ ਮੇਰੇ ਕੋਲ ਹੈਗੀ, ਉਹ ਮੈਂ ਮੁਲਾਜ਼ਮਾਂ ਨੂੰ ਵੀ ਦੇ ਦਿੱਤੀ ਆ ਤੇ ਤੁਹਾਨੂੰ ਵੀ ਦੇ ਦੂੰਗਾ। ਤੇ ਆਹ ਚਾਂਸ ਪਹਿਲੀ ਵਾਰੀ ਬਣਿਆ ਤੇ ਮੈਂ ਨਹੀਂ ਚਾਹੁੰਦਾ ਵੀ ਜਿਨ੍ਹਾਂ ਨੇ ਵੀ ਕੀਤਾ ਨਾ, ਨਜਾਇਜ਼ ਕੋਈ ਫਸਣਾ ਨਹੀਂ ਚਾਹੀਦਾ ਤੇ ਜਿਹਨੇ ਕੀਤਾ ਵਾ ਉਹਨੂੰ ਬਖਸ਼ਣਾ ਨਹੀਂ।
ਸਟੇਸ਼ਨ ਦਾ ਪਾਰਟ ਆ ਜੀ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਇੱਕ ਫਾਇਰ ਹੋਇਆ 12:10 ਮਿੰਟ ਦੇ। ਦੋ ਜਣੇ ਸੀ। ਪਹਿਲਾਂ ਹੈ ਇਨਵੈਸਟੀਗੇਸ਼ਨ ਆ, ਕੋਈ ਐਡੀ ਰੰਜਿਸ਼ ਨਹੀਂ ਹੈ। ਅਸੀਂ ਜੋ ਵੇਖ ਕੇ ਕੈਮਰੇ ਮੁਤਾਬਕ ਹੋਊਗੀ ਉਹ ਕਰਾਂਗੇ ਕਾਰਵਾਈ ਜੋ ਬਣਦੀ ਹੋਊ।